ਚੰਨਾ ਵੇ ਤੇਰੇ ਪਿਆਰ ਦੀ, ਉਹ ਗੱਲ ਛੇੜ ਕੇ ਚੰਨਾ ਵੇ ਤੇਰੇ ਪਿਆਰ ਦੀ, ਉਹ ਢਾਣੀ ਕੁੜੀਆਂ ਦੀ ਤੰਨ ਮੈਨੂੰ ਮਾਰਦੀ ਵੇ ਡਾਕੀਆ ਸਿਆਪਾ ਪਾ ਗਿਆ। ਜਦੋਂ ਕੁੜੀਆਂ ਦੀ ਟਾਹਣੀ ਵਿੱਚ ਬੈਠੀ ਨੂੰ ਵੇ ਸੱਜਣਾ ਦਾ ਖਤ ਆ ਗਿਆ, ਵੇ ਸੱਜਣਾ ਦਾ ਖਤ ਆ ਗਿਆ। ਹੋ ਕੇ ਇਕੱਠੀਆਂ ਮਹੱਲੇ ਦੀਆਂ ਕੁੜੀਆਂ ਵੇ ਮੈਨੂੰ ਤੇਰੇ ਬਾਰੇ ਕਹਿੰਦੀਆਂ, ਤੇਰੀ ਚਿੱਠੀ ਨੂੰ ਧਿਆਨ ਨਾਲ ਪੜ੍ਹ ਕੇ ਵੇ ਗੱਲਾਂ ਚੋਂ ਸਵਾਦ ਲੈਂਦੀਆਂ। ਉਹ ਲਿਖ ਚਿੱਠੀ 'ਚ ਪਿਆਰਾ ਜਿਹਾ ਸ਼ੇਰ ਵੇ, ਉਹ ਲਿਖ ਚਿੱਠੀ 'ਚ ਪਿਆਰਾ ਜਿਹਾ ਸ਼ੇਰ ਵੇ, ਕਹਿਣ ਕੰਬਣੀ ਜੀ ਲਾ ਗਿਆ। ਜਦੋਂ ਕੁੜੀਆਂ ਦੀ ਟਾਹਣੀ ਵਿੱਚ ਬੈਠੀ ਨੂੰ ਵੇ ਸੱਜਣਾ ਦਾ ਖਤ ਆ ਗਿਆ, ਵੇ ਸੱਜਣਾ ਦਾ ਖਤ ਆ ਗਿਆ। ਹੋ ਚਿੱਠੀ ਖੋਲ੍ਹੀ ਜਦੋਂ ਪਿਆਰ ਨਾਲ ਹਾਣੀਆਂ ਵੇ, ਖਿੜ ਗਿਆ ਚਿੱਤ ਹਾਣੀਆਂ। ਇਹੋ ਜਿਹੀਆਂ ਤਾਂ ਪਿਆਰ ਦੀਆਂ ਘੜੀਆਂ ਵੇ ਆਉਂਦੀਆਂ ਨਾ ਨਿੱਤ ਹਾਣੀਆਂ। ਕੌਣ ਲੈ ਗਿਆ ਸੁਰਗ ਦਾ ਝੂਟਾ ਤੇ ਪਿਆਰ ਵਾਲੀ ਮੋਹਰ ਲਾ ਗਿਆ। ਜਦੋਂ ਕੁੜੀਆਂ ਦੀ ਟਾਹਣੀ ਵਿੱਚ ਬੈਠੀ ਨੂੰ ਵੇ ਸੱਜਣਾ ਦਾ ਖਤ ਆ ਗਿਆ, ਵੇ ਸੱਜਣਾ ਦਾ ਖਤ ਆ ਗਿਆ। ਹੋ ਬਾਦਲ ਵਾਲਿਆ ਪਿਆਰਾ ਬਹੁਤਾ ਲੱਗਦਾ, ਮੈਂ ਸੱਚ ਕਹਾਂ ਦੰਦੀਵਾਲ ਵੇ। ਬਾਦਲ ਵਾਲਿਆ ਪਿਆਰਾ ਬਹੁਤਾ ਲੱਗਦਾ, ਮੈਂ ਸੱਚ ਕਹਾਂ ਦੰਦੀਵਾਲ ਵੇ। ਸਾਡੇ ਪਿੰਡ 'ਚ ਕਦੇ ਤਾਂ ਗੇੜਾ ਮਾਰ ਜਾ ਤੂੰ ਸੱਜਣਾ ਹੈ ਸ਼ੀਰੇ ਨਾਲ ਵੇ। ਖੁੱਲ੍ਹ ਜਾਣਗੇ ਸੋਹਣਿਆ ਤੇਰੇ ਭਾਗ ਵੇ, ਖੁੱਲ੍ਹ ਜਾਣਗੇ ਸੋਹਣਿਆ ਤੇਰੇ ਭਾਗ ਵੇ, ਜਦੋਂ ਪਿੰਡ ਫੇਰਾ ਪਾ ਗਿਆ। ਜਦੋਂ ਕੁੜੀਆਂ ਦੀ ਟਾਹਣੀ ਵਿੱਚ ਬੈਠੀ ਨੂੰ ਵੇ ਸੱਜਣਾ ਦਾ ਖਤ ਆ ਗਿਆ, ਵੇ ਸੱਜਣਾ ਦਾ ਖਤ ਆ ਗਿਆ।